ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। ਬਾਰ੍ਹਵੀਂ ਵਾਰ ਆਪਣੀ ਚੱਲ ਰਹੀ ਸੀ, ਪੰਜ ਪੌੜੀਆਂ ਹੋ ਗਈਆਂ ਸਨ। ਹਉ ਸਦਕੇ ਤਿੰਨਾਂ ਗੁਰ ਸਿੱਖਾਂ ਸਤਿਗੁਰ ਨੂੰ ਮਿਲ ਆਪ ਗਵਾਇਆ। ਮੈਂ ਉਹਨਾਂ ਗੁਰੂ ਦੇ ਸਿੱਖਾਂ ਤੋਂ ਸਦਕੇ ਜਾਨਾ ਜੋ ਆਪਾ ਭਾਵ ਗਵਾ ਕੇ ਸਤਿਗੁਰੂ ਨੂੰ ਮਿਲਦੇ ਹਨ। ਹਉ ਸਦਕੇ ਤਿੰਨਾਂ ਗੁਰ ਸਿੱਖਾਂ ਕਰਨ ਉਦਾਸੀ ਅੰਦਰ ਮਾਇਆ। ਮੈਂ ਉਹਨਾਂ ਗੁਰੂ ਦੇ ਸਿੱਖਾਂ ਤੋਂ ਸਦਕੇ ਜਾਨਾ ਜੋ ਮਾਇਆ ਵਿਖੇ ਰਹਿ ਕੇ ਫਿਰ ਉਸ ਦਾ ਜਲ ਕਮਲ ਵਾਂਗੂ ਅਲੇਪ ਰਹਿੰਦੇ ਹਨ। ਹਉ ਸਦਕੇ ਤਿੰਨਾਂ ਗੁਰ ਸਿੱਖਾਂ ਗੁਰਮਤਿ ਗੁਰ ਚਰਨੀ ਚਿਤ ਲਾਇਆ। ਮੈਂ ਉਹਨਾਂ ਗੁਰੂ ਦੇ ਸਿੱਖਾਂ ਤੋਂ ਸਦਕੇ ਜਾਨਾ ਹਾਂ ਜੋ ਗੁਰੂ ਦੀ ਮੱਤ ਲੈ ਕੇ ਗੁਰੂ ਦੇ ਚਰਨਾਂ ਵਿਖੇ ਚਿੱਤ ਲਾਈ ਰੱਖਦੇ ਹਨ। ਹਉ ਸਦਕੇ ਤਿੰਨਾਂ ਗੁਰ ਸਿੱਖਾਂ ਗੁਰ ਸਿੱਖ ਦੇ ਗੁਰ ਸਿੱਖ ਮਿਲਾਇਆ। ਮੈਂ ਉਹਨਾਂ ਗੁਰ ਸਿੱਖਾਂ ਤੋਂ ਸਦਕੇ ਜਾਨਾ ਜੋ ਗੁਰੂ ਸਿੱਖਿਆ ਦੇ ਕੇ ਗੁਰੂ ਨਾਲ ਸਿੱਖਾਂ ਦਾ ਮਿਲਾਪ ਕਰਾ ਦਿੰਦੇ ਹਨ। ਹਉ ਸਦਕੇ ਤਿੰਨਾਂ ਗੁਰ ਸਿੱਖਾਂ ਬਾਹਰ ਜਾਂਦਾ ਵਰਜ ਰਹਾਇਆ। ਮੈਂ ਉਹਨਾਂ ਗੁਰੂ ਦੇ ਸਿੱਖਾਂ ਤੋਂ ਸਦਕੇ ਜਾਨਾ ਜਿਨ੍ਹਾਂ ਨੇ ਮਨ ਸੰਸਾਰਾਕਾਰ ਤੋਂ ਹਟਾ ਕੇ ਅੰਤਰਮੁਖੀ ਕੀਤਾ ਹੈ। ਹਉ ਸਦਕੇ ਤਿੰਨਾਂ ਗੁਰ ਸਿੱਖਾਂ ਆਸਾ ਵਿੱਚ ਨਿਰਾਸ ਵਿਲਾਇਆ। ਮੈਂ ਉਹਨਾਂ ਗੁਰੂ ਸਿੱਖਾਂ ਤੋਂ ਸਦਕੇ ਜਾਨਾ ਜੋ ਆਸ ਵਿਖੇ ਹੋ ਕੇ ਨਿਰਾਸ਼ ਬਣੇ ਰਹਿੰਦੇ ਹਨ, ਭਾਵ ਹਰਖ ਸੋਗ ਤੋਂ ਰਹਿਤ ਹਨ। ਸਤਿਗੁਰ ਦਾ ਉਪਦੇਸ਼ ਦ੍ਰਿੜਾਇਆ, ਕਹਿੰਦੇ ਗੁਰੂ ਦਾ ਉਪਦੇਸ਼ ਉਹਨਾਂ ਆਪ ਦ੍ਰਿੜ ਕੀਤਾ ਔਰ ਹੋਰਨਾਂ ਨੂੰ ਦ੍ਰਿੜ ਕਰਵਾਇਆ ਹੈ, ਭਾਵ ਹੋਰਨਾਂ ਨੂੰ ਚਾਨਣਾ ਕੀਤਾ ਹੈ। ਬ੍ਰਹਮਾ ਵੱਡਾ ਖਾਏ ਦਾ ਨਾਭ ਕਵਲ ਦੀ ਨਾਲ ਸਮਾਣਾ। ਕਹਿੰਦੇ ਬ੍ਰਹਮਾ ਆਪ ਨੂੰ ਵੱਡਾ ਕਹਾਉਂਦਾ ਸੀ, ਉਹ ਨਾਭ ਕਮਲ ਦੀ ਡੰਡੀ ਵਿਖੇ ਭਗਵਾਨ ਦਾ ਅੰਤ ਲੈਣ ਨੂੰ ਚੱਲਿਆ ਗਿਆ। ਆਵਾ ਗਵਨ ਅਨੇਕ ਗੁਣ ਜੁਗ ਓੜਕ ਵਿੱਚ ਹੋਆ ਹੈਰਾਣਾ। ਅਨੇਕਾਂ ਜੁਗਾਂ ਤੋੜੀ ਆਵਾ ਗਉਣ ਵਿਖੇ ਹੀ ਰਿਹਾ, ਭਾਵ ਕਦੇ ਹੇਠਾਂ ਕਦੇ ਉੱਤੇ ਭਟਕਦਾ ਰਿਹਾ। ਓੜਕ ਨੂੰ ਹੈਰਾਨ ਹੋ ਗਿਆ ਕਿਉਂਕਿ ਜੋ ਨਾਭ ਦੀ ਕਮਲ ਦਾ ਹੀ ਅੰਤ ਨਾ ਜਾ ਆਇਆ। ਓੜਕ ਕੀ ਤੋਸ ਆਪਣਾ ਆਪ ਗਣਾਇਆ ਭਰਮ ਭੁਲਾਣਾ। ਓੜਕ ਕੀ ਤੋਸ ਆਪਣਾ, ਕਹਿੰਦੇ ਆਪਣੀ ਵੱਲੋਂ ਸਾਰੀ ਵਾਹ ਲਾ ਥੱਕਾ, ਆਪਣਾ ਆਪ ਗਣਾ ਕੇ ਭਰ ਵੇਖੀ ਭੁੱਲਾ ਰਿਹਾ। ਚਾਰੇ ਵੇਦ ਵਖਾਣ ਦਾ ਚਤੁਰ ਮੁਖੀ ਹੋਏ ਖਰਾ ਸਿਆਣਾ। ਚਾਰੇ ਵੇਦ, ਛਾਂ ਵੇਦ, ਰਿਗ, ਜੁਜਰ, ਅਥਰਵਣ ਪੜ੍ਹੇ, ਮਾਨੋ ਇਹੋ ਉਸ ਦੇ ਚਾਰ ਮੁਖ ਸਨ ਅਤੇ ਵੱਡਾ ਸਿਆਣਾ ਦਾਨਾਉ ਕਹਾਉਂਦਾ ਸੀ। ਲੋਕਾਂ ਨੂੰ ਸਮਝਾਏ ਦਾ ਵੇਖ ਸੁਰਸਤੀ ਰੂਪ ਲੁਭਾਣਾ। ਲੋਕਾਂ ਨੂੰ ਸਿੱਖਿਆ ਦਿੰਦਾ ਸੀ ਕਿ ਪਰ ਇਸਤਰੀ ਦੇ ਨੇੜੇ ਨਹੀਂ ਜਾਣਾ, ਪਰ ਆਪ ਸੁਰਸਤੀ ਦਾ ਸੁੰਦਰ ਰੂਪ ਦੇਖਦੇ ਲੋਭ ਗਿਆ। ਚਾਰੇ ਵੇਦ ਗਣਾਏ ਗਵਾਏ ਕਹਿ ਗਰਭ ਗਰੂਰੀ ਕਰ ਪਛਤਾਣਾ। ਚਾਰੇ ਵੇਦ ਐਵੇਂ ਗਵਾ ਦਿੱਤੇ, ਹੰਕਾਰ ਤੇ ਗਰੂਰੀ ਕਰਦਾ ਰਿਹਾ, ਪਿੱਛੋਂ ਪਛਤਾਵਾ ਕਰਨ ਲੱਗਾ। ਅਕਥ ਕਥਾ ਨੇਤ ਨੇਤ ਵਖਾਣਾ, ਕਹਿੰਦੇ ਗੱਲ ਕੀ ਈਸ਼ਵਰ ਦੀ ਅਕਥ ਕਥਾ ਹੈ। ਵੇਦ ਵੀ ਉਸ ਨੂੰ ਨੇਤ ਨੇਤ ਕਰਕੇ ਸਲਾਹੁੰਦੇ ਹਨ। ਬਿਸਨ ਲਏ ਅਵਤਾਰ ਦਸ ਵੈਰ ਵਿਰੋਧ ਜੋਧ ਸੰਘਾਰੈ। ਜੋਧ ਸੰਘਾਰੇ, ਕਹਿੰਦੇ ਵਿਸ਼ਨ ਨੇ ਦਸ ਅਵਤਾਰ ਧਾਰ ਕੇ ਵੈਰ ਵਿਰੋਧ ਨਾਲ ਅਥਰਥੀ ਸੂਰਮੇ ਯੋਧੇ ਦਸ ਹਜ਼ਾਰ ਨਾਲ ਇੱਕੋ ਹੀ ਲੜੇ ਨਾਸ ਕਰ ਦਿੱਤੇ। ਮੱਛ ਕਛ ਵੈਰਾਹ ਰੂਪ ਹੋਏ ਨਰਸਿੰਘ ਬਾਮਣ ਬਹੁ ਧਾਰੇ। ਮੱਛ ਕਛ ਸੂਕਰ ਨਰਸਿੰਘ ਬਾਮਣ ਬੋਧ ਅਵਤਾਰ ਹੋਏ। ਪਰਸਰਾਮ ਰਾਮ ਕ੍ਰਿਸ਼ਨ ਹੋਏ ਕਿਲਕ ਕਲੰਕੀ।
ਅਤ ਅਹੰਕਾਰੇ ਪਰਸਰਾਮ ਰਾਮ ਕ੍ਰਿਸ਼ਨ ਹੋਏ, ਕਲਕੀ ਅਵਤਾਰ ਵੱਡੇ ਹੰਕਾਰ ਵਾਲੇ ਹੋਣ ਵਾਲੇ। ਖੱਤਰੀ ਮਾਰ ਇਕੀਹ ਵਾਰ ਰਾਮਾਇਣ ਕਰ ਭਾਰਤ ਭਾਰੇ। ਭਾਰਤ ਭਾਰੇ ਇਹਨਾਂ ਵਿੱਚੋਂ ਪਰਸਰਾਮ ਤੇ ਇੱਕੀ ਵਾਰ ਨਖਿੱਤਰਾਇਣ ਪ੍ਰਿਥਵੀ ਕਰ ਦਿੱਤੀ। ਫਿਰ ਰਾਮ ਰਾਮਾਵਤਾਰ ਨੇ ਰਾਮਾਇਣ ਵਿੱਚ ਕਥਨ ਹੈ ਕਿ ਵੱਡੇ ਭਾਰਤ ਕਹੀਏ ਸੰਗਰਾਮ ਰਾਵਣ ਲਾਲ ਕੀਤੇ। ਕਾਮ ਕ੍ਰੋਧ ਨਾ ਸਾਧਿਓ, ਲੋਭ ਮੋਹ ਅਹੰਕਾਰ ਨਾ ਮਾਰੇ। ਮੁੱਕਦੀ ਗੱਲ ਇਹ ਹੈ ਕਿ ਕਾਮ ਤੇ ਕ੍ਰੋਧ ਕਿਸੇ ਵੀ ਨਾ ਸਾਧਿਆ ਤੇ ਲੋਭ ਮੋਹ ਹੰਕਾਰ ਵੀ ਕਿਸੇ ਨਾ ਮਾਰਿਆ। ਸਤਿਗੁਰ ਪੁਰਖ ਨਾ ਭੇਟਿਆ, ਸਾਧ ਸੰਗਤ ਸਹਿ ਲੰਗ ਨਾ ਸਾਰੇ। ਸਤਿਗੁਰੂ ਪੂਰਨ ਪੁਰਖ ਹਨ ਨਾ ਕਿ ਮਿਲੇ, ਇਸ ਕਰਕੇ ਸਾਧ ਸੰਗਤ ਦੇ ਸਹਿਲੰਗ ਮੇਲ ਤੋਂ ਨੱਸੇ ਰਹੇ। ਹਉਮੈ ਅੰਦਰ ਕਾਰ ਵਿਕਾਰੇ, ਹਉਮੈ ਦੇ ਵਿੱਚ ਹੀ ਕੀਤੇ ਖਮ ਖੋਟੇ ਹੀ ਹਨ। ਮਹਾਦੇਵ ਅਵਧੂਤ ਹੋਏ ਤਾਮਸ ਅੰਦਰ ਜੋਗ ਨ ਜਾਣੈ। ਮਹਾਦੇਵ ਜੋਗੀ ਹੋ ਕੇ ਤਮੋ ਗੁਣ ਦੇ ਅੰਦਰ ਹੀ ਰਿਹਾ, ਜੋਗ ਦੀ ਜੋ ਕੁਝ ਖਬਰ ਨਾ ਜਾਣੀ। ਭਾਵ ਚਿੱਤ ਬਿਰਤੀ ਰੋਕਣ ਦਾ ਨਾਮ ਜੋਗ ਸੀ, ਸੋ ਰੋਕ ਨਾ ਸਕਿਆ। ਭੈਰੋ ਭੂਤ ਕੋ ਸੂਤ ਖਿੱਚ ਵਿੱਚ ਖੇਤਰਪਾਲ ਬੇਤਾਲ ਧਿੰਗਾਣੈ। ਭੈਰਵ ਤੇ ਭੂਤਾਂ ਦੇ ਭੈੜੇ ਕੰਮਾਂ ਵਿੱਚ ਖੇਤਰਪਾਲ ਨਾਮੇ ਬੈਤਾਂਤਾ ਬੈਤਾਲਾਪੁਰ ਧੱਕੇ ਦਾ ਹੁਕਮ ਕੀਤਾ। ਆਕਤ ਧੂਰਾ ਖਾਵਣਾ ਰਾਤੀ ਵਾਸਾ ਮੜੀ ਮਸਾਣੈ। ਕਹਿੰਦੇ ਆਕ ਤੇ ਧਤੂਰਾ ਭੋਜਨ ਸੀ, ਮੜੀਆਂ ਤੇ ਮਸਾਣਾ ਵਿਖੇ ਰਾਤੀ ਵਾਸਾ ਰੱਖਦਾ ਸੀ। ਪਹਿਨੈ ਹਾਥੀ ਸੀ ਖਾਲ ਡੌਰੂ ਵਾਏ ਕਰੈ ਹੈਰਾਣੈ। ਹਾਥੀ ਦੀ ਖੱਲੜੀ ਦੇਹ ਉੱਤੇ ਪਹਿਰ ਕੇ ਸ਼ੇਰ ਦੀ ਖੱਲੜੀ ਲੱਕ ਬੰਨ੍ਹਦਾ, ਲੋਕਾਂ ਨੂੰ ਡੌਰੂ ਵਜਾ ਕੇ ਹੈਰਾਨ ਕਰ ਦਿੰਦਾ ਸੀ। ਨਾਥਾ ਨਾ ਸਦਾਏ ਦਾ ਹੋਏ ਅਨਾਥ ਨਾ ਹਰ ਰੰਗ ਮਾਣੈ। ਆਪ ਨੂੰ ਨਾਥਾਂ ਦਾ ਨਾਥ ਸਦਾਇਆ, ਪਰ ਅਨਾਥ ਬਣ ਕੇ ਹਰੀ ਦਾ ਰੰਗ ਨਾ ਮਾਣਿਆ। ਸਿਰਠ ਸੰਘਾਰੈ ਤਾਮਸੀ ਜੋਗ ਨ ਭੋਗ ਨ ਜੁਗਤ ਪਛਾਣੈ। ਪਰਲੇ ਕਾਲ ਵਿਖੇ ਤਮੋ ਗੁਣ ਵਿਖੇ ਆ ਕੇ ਸਾਰੀ ਸ੍ਰਿਸ਼ਟੀ ਦਾ ਨਾਸ ਕਰਨਾ ਉਸ ਦਾ ਕੰਮ ਰਿਹਾ। ਜੋਗ ਭੋਗ ਦੀ ਜੁਗਤ ਨ ਪਛਾਤੀ, ਪਾ ਵਿਹਾਰ ਪਰਮਾਰਥ ਦੀ ਸਾਰ ਨ ਜਾਤੀ। ਸ਼ਾਂਤ ਹੋ ਕੇ ਉਪਦੇਸ਼ ਨ ਦਿੱਤਾ। ਗੁਰਮੁਖ ਸੁਖ ਫਲ ਸਾਧ ਸੰਘਾਣੈ। ਸੰਤਾਂ ਦੀ ਸੰਗਤ ਵਿਖੇ ਮਿਲ ਕੇ ਗੁਰਮੁਖ ਪਦ ਰੂਪੀ ਸੁਖ ਫਲ ਆਤਮਿਕ ਲਾਭ ਦਾ ਆਨੰਦ ਪ੍ਰਾਪਤ ਹੁੰਦਾ ਹੈ। ਵੱਡੀ ਆਰਜਾ ਇੰਦਰ ਦੀ ਇੰਦਰਪੁਰੀ ਵਿੱਚ ਰਾਜ ਕਮਾਵੈ। ਇੰਦਰ ਦੀ ਵੱਡੀ ਉਮਰਾ ਹੈ ਤੇ ਸਵਰਗ ਵਿਖੇ ਰਾਜ ਕਰਦਾ ਹੈ। ਚੌਦਾਂ ਇੰਦਰ ਵਿਨਾਸ਼ ਕਾਲ ਬ੍ਰਹਮੇ ਦਾ ਇੱਕ ਦਿਵਸ ਵਹਾਵੈ। ਜਦ ਚੌਦਾਂ ਇੰਦਰਾਂ ਦਾ ਵਿਨਾਸ਼ ਕਾਲ ਕਹੀਏ ਨਾਸ ਹੁੰਦਾ, ਤਦ ਬ੍ਰਹਮਾ ਦਾ ਇੱਕ ਦਿਨ ਗੁਜ਼ਰਦਾ ਹੈ। ਪਰ ਬ੍ਰਹਮਾ ਦੇ ਇੱਕ ਦਿਨ ਵਿਖੇ ਚੌਦਾਂ ਇੰਦਰ ਰਾਜ ਕਰਦੇ ਹਨ। ਧੰਦੇ ਹੀ ਬ੍ਰਹਮਾ ਮਰੈ ਲੋਮਸ ਦਾ ਇੱਕ ਰੋਮ ਛਜਾਵੈ। ਲੋਮਸ ਨਾਮੇ ਰਿਖੀ ਦਾੜ੍ਹੀ ਦਾ ਇੱਕ ਰੋਮ ਹੀ ਪੁੱਟ ਸੁੱਟਦਾ ਹੈ ਕਿ ਪਿਓ ਮੇਰਾ ਰੋਜ਼ ਮਾਰਦਾ ਹੈ, ਭੱਦਨ ਕੌਣ ਪਿਆ ਕਰਾਵੇ। ਇਉਂ ਬ੍ਰਹਮਾ ਜਗਤ ਦੇ ਰਚਣ ਦੇ ਧੰਦਿਆਂ ਵਿੱਚ ਹੀ ਮਰਦਾ ਹੈ। ਸੇਸ ਮਹੇਸ਼ ਵਖਾਣੀਆਂ ਚਿਰੰਜੀਵ ਹੋਏ ਸਾਂਤ ਨ ਆਵੈ।
ਸ਼ੇਸ਼ ਨਾਗ ਅਤੇ ਸ਼ਿਵ ਜੀ ਚਿਰੰਜੀਵੀ ਹੋ ਕੇ ਵੀ ਸ਼ਾਂਤ ਨਾ ਆਈ। ਉਸ ਜੋਗ ਭੋਗ ਜਪ ਤਪ ਘਣੇ ਲੋਕ ਵੇਦ ਸਿਮਰਨਾ ਸੁਹਾਵੈ। ਜੋਗ ਭੋਗ ਜਪ ਤਪ ਅਤੇ ਵੇਦਾਂ ਦਾ ਸਿਮਰਨ ਘਣੇ ਲੋਕ ਦਿਖਾਵੇ ਲਈ ਕਰਦੇ ਹਨ, ਉਹ ਈਸ਼ਵਰ ਨੂੰ ਚੰਗੇ ਨਹੀਂ ਲੱਗਦੇ। ਆਪ ਗਣਾਏ ਨਾ ਸਹਿਜ ਸਮਾਵੈ, ਆਪਣਾ ਆਪ ਹੀ ਗਣਾਉਂਦੇ ਰਹੇ, ਸਹਿਜ ਪਦ ਵੇਖੇ ਨਾ ਸਮਾਏ। ਸੋ ਸੰਗਤ ਜੀ, ਦਸ ਪੌੜੀਆਂ ਇੱਥੇ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।